ਸਾਡੇ ਨਾਲ ਨੇ ਜੀ ਦੁਆਬਾ ਐਸੋਸੀਏਸ਼ਨ ਮੈਡੀਕਲ ਪ੍ਰੋਟੀਕਸ਼ਨਰ ਦੇ ਬਲਾਕ ਕਾਲਾ ਸਿੰਘਾ ਦੇ ਪ੍ਰਧਾਨ ਬਲਕਾਰ ਸਿੰਘ ਜੀ। ਉਹਨਾਂ ਨੂੰ ਪੁੱਛਦੇ ਹਾਂ ਕਿ ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਉਹਨਾਂ ਨੇ ਕਿਸ ਸੰਬੰਧ। ਹਾਂਜੀ ਬਲਕਾਰ ਜੀ, ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਸੀ, ਇਹ ਕਿਸ ਸੰਬੰਧ ਦੇ ਵਿੱਚ ਕੀਤਾ ਤੁਸੀਂ?
ਇਹ ਜੋ ਆਪਣਾ ਕੋਲਕਾਤਾ ਵਿੱਚ ਡਾਕਟਰ ਉਹਨਾਂ ਦੇ ਨਾਲ ਜੋ ਰੇਪ ਹੋਇਆ, ਉਸ ਦੇ ਕਾਰਨ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ। ਕਾਲਾ ਸਿੰਘਿਆ।
ਅੱਜ ਕਿਹੜੇ ਕਿਹੜੇ ਬਲਾਕ ਸੀਗੇ ਜਿਹੜਾ?
ਆਪਣੇ ਕਾਲਾ ਸਿੰਘਿਆ ਬਲਾਕ ਤੇ ਸੁਲਤਾਨਪੁਰ ਬਲਾਕ, ਜਿਨ੍ਹਾਂ ਨੇ ਸਾਂਝਾ ਇਹ ਰੋਸ ਪ੍ਰਦਰਸ਼ਨ ਕੀਤਾ ਗਿਆ। ਇਹ ਜੋ ਘਟਨਾ ਕੀਤੀ, ਬਹੁਤ ਹੀ ਮੰਦਭਾਗੀ ਘਟਨਾ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹਨਾਂ ਨੂੰ ਫਾਂਸੀ ਚਾੜ੍ਹਿਆ ਜਾ ਸਕਦਾ। ਠੀਕ ਹੈ ਜੀ।
ਠੀਕ ਹੈ।
ਤੇ ਇਸ ਕਰਕੇ ਅੱਜ ਬਹੁਤ ਹੀ ਦੁੱਖ ਦੀ ਘੜੀ ਹੈ। ਅਸੀਂ ਸਾਰੇ ਇੱਥੇ ਸ਼ਾਮਲ ਹੋਏ ਹਾਂ ਤੇ ਇਹਨਾਂ ਦਾ ਪੁਤਲਾ ਸਾੜਿਆ ਗਿਆ ਤੇ ਸਰਕਾਰ ਤੋਂ ਮੰਗ ਇਹੀ ਆ ਵੀ ਦੋਸ਼ੀਆਂ ਨੂੰ ਫਾਂਸੀ ਦਿੱਤੀ ਜਾਵੇ। ਧੰਨਵਾਦ।